ਓਏ ਓਏ ਸ਼੍ਰੋਮਣੀ ਕਮੇਟੀ ਵਾਲਿਓ, ਤੁਹਾਨੂੰ ਸ਼ਰਮ ਨਹੀਂ ਆਈ ਓਏ? ਤੁਸੀਂ ਬੀਬੀ ਕਿਰਨਜੋਤ ਕੌਰ ਦੇ ਹੱਥੋਂ ਮਾਈਕ ਨਹੀਂ ਖੋਹਿਆ, ਤੁਸੀਂ ਬਾਬੇ ਨਾਨਕ ਦੀ ਬਾਣੀ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਇਸ ਪਾਵਨ ਤੁਕ ਦੀ ਤੋਹੀਨ ਕੀਤੀ ਹੈ। ਵੈਸੇ ਤਾਂ ਜਿਵੇਂ ਕਹਿੰਦੇ ਅੱਕਾਂ 'ਚ ਰਿੰਡ ਪ੍ਰਧਾਨ, ਓਏ ਸ਼੍ਰੋਮਣੀ ਕਮੇਟੀ ਵਾਲਿਓ, ਤੁਹਾਡਾ ਜਿਹੜਾ ਰਿੰਡ ਪ੍ਰਧਾਨ ਹੈ, ਕਹਿੰਦੇ ਨੇ ਵੀ ਇਹ ਹਰਜਿੰਦਰ ਸਿੰਘ ਧਾਮੀ ਐਡਵੋਕੇਟ ਹੈ। ਮੈਂ ਇਹ ਸਮਝਦਾ ਵੀ ਇਹਨੇ ਲਾ ਦਾ ਊੜਾ ਆੜਾ ਵੀ ਨਹੀਂ ਪੜ੍ਹਿਆ ਹੈਗਾ। 1925 ਜਿਹੜਾ ਐਕਟ ਬਣਿਆ ਸੀ, ਗੁਰਦੁਆਰਾ ਐਕਟ ਜਿਹੜਾ ਬਣਿਆ ਸੀ, ਉਹਦੀਆਂ ਧਾਰਾਵਾਂ ਤਾਂ ਪੜ੍ਹ ਲੈਂਦਾ। ਹਰਜਿੰਦਰ ਸਿੰਘ ਧਾਮੀ, ਕੀ ਤੈਨੂੰ ਪਤਾ ਨਹੀਂ ਕਿ 1925 ਦਾ ਐਕਟ ਕੀ ਕਹਿੰਦਾ ਹੈ? ਜਦੋਂ ਤੇਰਾ ਮਾਈਕ ਦਿੱਤਾ ਹੋਇਆ ਬੀਬੀ ਦੇ ਹੱਥੋਂ ਲਗਾੜਿਆਂ ਨੇ ਖੋਹਿਆ, ਉਦੋਂ ਤੂੰ ਕੀ ਕਰਦਾ ਸੀ ਓਏ? ਓਏ ਤੇਰੀ ਨੈਤਿਕਤਾ ਕਿੱਥੇ ਗਈ ਸੀ ਓਏ? ਹੁਸ਼ਿਆਰਪੁਰ ਗਈ ਸੀ? ਉਹ ਸੁਖਬੀਰ ਬਾਦਲ ਕੇ ਘਰੇ ਛੱਡਤੀ ਸੀ? ਉਦੋਂ ਤੂੰ ਕਿਉਂ ਨਹੀਂ ਰੋਕਿਆ? ਉਹ ਮਾਈਕ ਬੀਬੀ ਤੋਂ ਨਹੀਂ ਖੋਹਿਆ ਓਏ ਧਾਮੀ, ਉਹ ਤੈਥੋਂ ਖੋਹਿਆ, ਤੇਰੇ ਮੂੰਹ ਤੇ ਚਪੇੜ ਸੀ। ਸੰਗਰੂਰ ਵਾਲਾ ਇਕੱਠ ਦੇਖ ਲਓ, ਹੁਣ ਤੁਹਾਡੇ ਦਿਨ ਹੋ ਗਏ ਖਤਮ। ਤੁਸੀਂ ਤਾਂ ਹੁਣ ਉਹ ਬੇਸ਼ਰਮ ਹੋ ਜਿਨ੍ਹਾਂ ਦੀ ਡੁੱਲ੍ਹ ਗਈ ਸੀ ਦਾਲ, ਕਹਿੰਦੇ ਯਾਰ ਤਾਂ ਭੁੰਜੇ ਹੀ ਖਾਂਦੇ, ਉਹ ਤੇ ਬੜੀ ਸਵਾਦ ਲੱਗਦੀ ਹੈ ਤੁਹਾਨੂੰ, ਉਹ ਦਾਲ ਐ ਸਵਾਦ ਲੱਗਦੀ ਹੈ। ਸੁਖਬੀਰ ਬਾਦਲ ਦੇ ਸਿਰ ਤੇ ਨਾ ਬੜ੍ਹਕਾਂ ਮਾਰੋ ਵੀ ਤੁਹਾਡਾ ਨੈਟਵਰਕ ਹੈਗਾ, ਹੈਗਾ ਨੈਟਵਰਕ, ਉਹ ਡਰਦਿਆਂ ਦਾ ਹੈ। ਤੁਹਾਡੇ ਚੋਂ ਇੱਕ ਵੀ ਬੰਦਾ ਨਹੀਂ ਜਿੱਤ ਕੇ ਆਊਗਾ। ਇਹ ਦੇਖਦੇ ਜਾਇਓ, ਦੁਨੀਆ ਭਰ ਦੇ ਸਿੱਖਾਂ ਨੇ ਫੈਸਲਾ ਕਰ ਲਿਆ। ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ Dard e - qaum channel ਦੇ ਦਰਸ਼ਕਾਂ ਅਤੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। 28 ਮਾਰਚ ਦਾ ਬਜਟ ਇਜਲਾਸ, ਜਿਸ ਤੇ ਸਾਰੀ ਦੁਨੀਆ ਦੇ ਸਿੱਖਾਂ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਸਨ, ਬਹੁਤ ਹੀ ਹੰਗਾਮੇ ਭਰਪੂਰ ਹੀ ਨਹੀਂ ਬਲਕਿ ਤਾਨਾਸ਼ਾਹੀ ਤੇ ਗੁੰਡਾਗਰਦੀ ਵਾਲਾ ਮਾਹੌਲ ਵੀ ਰਿਹਾ ਇਸ ਇਜਲਾਸ ਵਿੱਚ, ਜੋ ਕਿ ਹੁਣ ਤੱਕ ਦੇ 104 ਸਾਲਾਂ ਦੇ ਇਤਿਹਾਸ ਵਿੱਚ ਐਸਾ ਕਦੇ ਵੀ ਨਹੀਂ ਹੋਇਆ। ਵਿਰੋਧ ਤਾਂ ਹੁੰਦਾ ਹੈ, ਵਿਰੋਧੀ ਧਿਰਾਂ ਕਰਦਿਆਂ ਨੇ, ਪਰ ਜੋ ਗੁੰਡਾਗਰਦੀ, ਜੋ ਤਾਨਾਸ਼ਾਹੀ ਹਰਜਿੰਦਰ ਸਿੰਘ ਧਾਮੀ ਦੀ ਪ੍ਰਧਾਨਗੀ ਹੇਠ ਹੋਈ, ਉਹ ਅੱਜ ਤੱਕ 104 ਸਾਲਾਂ ਦੇ ਇਤਿਹਾਸ ਵਿੱਚ ਨਹੀਂ ਹੋਈ। ਸ਼੍ਰੋਮਣੀ ਕਮੇਟੀ ਵਾਲਿਓ, ਅੰਤਰਿਮ ਕਮੇਟੀ ਵਾਲਿਓ, ਓਏ ਹਰਜਿੰਦਰ ਸਿੰਘ ਧਾਮੀ, ਕੀ ਤੁਸੀਂ ਸਮਝਦੇ ਹੋ ਕਿ ਜੇ ਤੁਸੀਂ ਬਜਟ ਪਾਸ ਕਰ ਲਿਆ, ਬਜਟ ਪਾਸ ਤਾਂ ਹੋਣਾ ਸੀ, ਇਹ ਤੇ ਕਿਸੇ ਨੂੰ ਕੋਈ ਇਤਰਾਜ਼ ਨਹੀਂ, ਸਾਰਿਆਂ ਨੇ ਸਹਿਮਤੀ ਦਿੱਤੀ ਹੈ, ਕੀ ਤੁਸੀਂ ਇਹ ਸਮਝਦੇ ਹੋ ਕਿ ਜੋ ਮੁੱਦਾ ਇਸ ਵਿੱਚ ਆਉਣਾ ਚਾਹੀਦਾ ਸੀ ਉਹ ਨਹੀਂ ਆਇਆ ਤੇ ਤੁਸੀਂ ਕਾਮਯਾਬ ਹੋ ਗਏ ਤੇ ਇਹ ਮਸਲਾ ਠੰਡਾ ਹੋ ਗਿਆ? ਓਏ ਨਹੀਂ ਓਏ, ਓਏ ਮੂਰਖੋ, ਓ ਬੇਦਿਮਾਗੋ, ਇਹ ਤਾਂ ਹਰਜਿੰਦਰ ਸਿੰਘ ਧਾਮੀ ਘਟੀਆ ਕਮੀਨਾ ਤੇ ਸਾਜ਼ਿਸ਼ ਕਰਤਾ ਹੈ। ਇਹ ਤਾਂ ਉਸ ਦੀਆਂ ਘਟੀਆ ਕਰਤੂਤਾਂ ਕਰਕੇ ਮਸਲਾ ਠੰਡਾ ਨਹੀਂ, ਇਹ ਤਾਂ ਹੋਰ ਵੀ ਗਰਮਾ ਗਿਆ ਹੈ। ਇਹ ਠੰਡਾ ਹੋ ਸਕਦਾ ਸੀ ਜੇ ਜਿਹੜੇ 42 43 ਮੈਂਬਰਾਂ ਨੇ ਲਿਖ ਕੇ ਦਿੱਤਾ ਸੀ, ਉਹਨਾਂ ਦਾ ਮਤਾ ਸ਼ਾਮਲ ਕਰ ਲਿਆ ਜਾਂਦਾ। ਤੁਹਾਨੂੰ ਵੀ ਪਤਾ ਹੈ ਕਿ ਜੇ ਮਤਾ ਸ਼ਾਮਲ ਹੋ ਜਾਂਦਾ, ਪਾਸ ਨਹੀਂ ਸੀ ਹੋ ਸਕਦਾ, ਕਿਉਂਕਿ ਬਹੁ ਸੰਮਤੀ ਤੁਹਾਡੇ ਕੋਲੇ ਸੀ। ਪਰ ਤੁਸੀਂ ਸਾਰੇ ਬੇਈਮਾਨ ਹੋ, ਤੁਹਾਡੇ ਮਨਾਂ 'ਚ ਬੇਈਮਾਨੀ, ਤੁਸੀਂ ਦੂਜਿਆਂ ਨਾਲ ਬੇਈਮਾਨੀ ਕਰਦੇ ਹੋ, ਤੁਹਾਡੇ ਮਨਾਂ 'ਚ ਵੀ ਬੇਈਮਾਨੀ ਰਹਿੰਦੀ ਹੈ। ਉਹ ਬੇਈਮਾਨੀ ਕੀ? ਉਹ ਬੇਈਮਾਨੀ ਇਹ ਸੀ ਕਿ ਜੇ 42 ਮੈਂਬਰ ਸ਼੍ਰੋਮਣੀ ਕਮੇਟੀ ਦੇ ਸ਼ਰੇਆਮ ਲਿਖ ਕੇ ਦੇ ਸਕਦੇ ਨੇ, ਤੇ ਜਦੋਂ ਗੁਪਤ VOTING ਪਊਗੀ ਤੇ ਜੇ 20 25 ਨੇ ਹੋਰ ਉਹਨਾਂ ਦੀ ਕਿਤੇ ਅਣਖ ਜਾਗ ਪਈ ਤਾਂ ਫੇਰ ਕੀ ਹੋਊਗਾ? ਇਸ ਕਰਕੇ ਹਰਜਿੰਦਰ ਸਿੰਘ ਧਾਮੀ ਨੇ ਆਪਣੀ ਕੂਟਨੀਤੀ ਕਾਰਨ ਇਹ ਮਤਾ ਦਾਖਲ ਨਹੀਂ ਕੀਤਾ, ਤਾਂ ਕਿ ਪਾਸਾ ਪੁੱਠਾ ਨਾ ਪੈ ਜਾਵੇ, ਸੁਖਬੀਰ ਦੇ ਛਿੱਤਰ ਫੇਰ ਨਾ ਖਾਣੇ ਪੈ ਜਾਣ। ਇਸ ਕਰਕੇ ਤੁਸੀਂ ਇਸ ਕਰਕੇ ਖੁਸ਼ੀਆਂ ਨਾ ਮਨਾਓ, ਚੌੜੇ ਹੋ ਹੋ ਕੇ ਨਾ ਬੈਠੋ ਤੇ ਤੁਸੀਂ ਮੋਰਚਾ ਫਤਿਹ ਕਰ ਲਿਆ। ਓਏ ਨਹੀਂ, ਓਏ ਖੁਸ਼ਫਹਿਮੀ ਚ ਰਹਿਣ ਵਾਲਿਓ, ਤੁਸੀਂ ਬਾਹਰ ਨਿਕਲ ਕੇ ਤਾਂ ਦੇਖੋ। ਬੇਸ਼ੱਕ ਬਾਬਾ ਧੁੰਮਾ ਤੇ ਸਿੱਖ ਸੰਤ ਸਮਾਜ ਨੇ ਬਾਹਰ ਧਰਨਾ ਲਾਇਆ ਹੋਇਆ ਸੀ, ਪਰ ਬਾਬੇ ਧੁੰਮੇ ਨਾਲ ਤਾਂ ਤੁਸੀਂ ਮੈਚ ਫਿਕਸਿੰਗ ਪਹਿਲਾਂ ਕਰ ਲਈ ਸੀ, ਪਹਿਲਾਂ ਕਰ ਲਈ ਸੀ ਵੀ ਬਾਬਾ ਤੂੰ ਐਂ ਕਰਕੇ ਧਰਨਾ ਲਾ ਲਈ, ਬੜੇ ਬੜੇ ਨਾਅਰੇ ਮਾਰੀਂ ਸਾਡੇ ਖਿਲਾਫ ਤੇ ਕਹੀਂ ਵੀ ਜਿੰਨਾ ਚਿਰ ਧਾਮੀ ਨਹੀਂ ਆਉਂਦਾ ਅਸੀਂ ਧਰਨਾ ਨਹੀਂ ਚੱਕਦੇ। ਧਾਮੀ ਆਇਆ, ਅਸਤੀਫਾ ਲੈ ਲਿਆ, ਇਹ ਮੈਚ ਫਿਕਸਿੰਗ ਸੀ। ਅਨੰਦਪੁਰ ਸਾਹਿਬ ਵੇਲੇ ਜਦੋਂ ਅਨੰਦਪੁਰ ਸਾਹਿਬ ਇਕੱਠ ਹੋਇਆ ਸੀ, ਇਹੀ ਧੁੰਮਾ, ਇਹੀ ਸੰਤ ਸਮਾਜ, ਇਹੀ ਦਿੱਲੀ ਕਮੇਟੀ, ਇਹੀ ਹਰਿਆਣਾ ਕਮੇਟੀ, ਉਸ ਕਿੰਨਾ ਇਕੱਠ ਸੀ? ਉਹ ਸੀ ਸੁਧਾਰ ਲਹਿਰ ਵਾਲੇ ਉਹਦੇ ਸ਼ਾਮਲ ਸੀ, ਸੁਖਦੇਵ ਸਿੰਘ ਫਗਵਾੜਾ ਉਹਦੇ ਸ਼ਾਮਲ ਸੀ, ਕਿੰਨੀਆਂ ਫੈਡਰੇਸ਼ਨਾਂ ਉਹਦੇ ਸ਼ਾਮਲ ਸੀ, ਕਿੰਨੇ ਅਕਾਲੀ ਦਲ ਉਹਦੇ ਸ਼ਾਮਲ ਸੀ। ਕੱਲ੍ਹ ਕਿਉਂ ਨਹੀਂ ਸੀ? ਕਿਉਂਕਿ ਕੱਲ੍ਹ ਧਾਮੀ ਤੇ ਧੁੰਮੇ ਦੀ ਨੂਰਾ ਕੁਸ਼ਤੀ ਦਾ ਪਤਾ ਇਹਨਾਂ ਪੰਥਕ ਧਿਰਾਂ ਨੂੰ ਲੱਗ ਗਿਆ ਸੀ ਵੀ ਆਹ ਕੁਛ ਹੋਣ ਵਾਲਾ ਹੈ, ਇਸ ਕਰਕੇ ਉਹ ਸ਼ਾਮਲ ਨਹੀਂ ਆਏ। ਜਿਹੜਾ ਪਹਿਲਾਂ ਸੀ ਵੀ ਟਕਰਾਅ ਹੋ ਜਾਊਗਾ, ਟਕਰਾਅ ਕੀ ਹੋਊਗਾ, ਬੁੱਢਾ ਦਲ ਨਹੀਂ, ਤਰਨਾ ਦਲ ਨਹੀਂ, ਵਿਧੀ ਚੰਦੀਏ ਨਹੀਂ।
ਜਿਨ੍ਹਾਂ ਦੇ ਹੱਥਾਂ 'ਚ ਸ਼ਸਤਰ ਹੁੰਦੇ ਨੇ, ਜਿਨ੍ਹਾਂ ਤੋਂ ਡਰਦਿਆਂ ਨੇ 2:50 ਤੇ ਸਹੁੰ ਚੁਕਾਤੀ ਸੀ ਗੜਗੱਜ ਨੂੰ, ਉਹ ਨਾਲ ਨਹੀਂ ਸੀ। ਜੇ ਉਹ ਨਾਲ ਹੁੰਦੇ, ਉਹ ਤੁਹਾਡੀਆਂ ਕਿਹੜੇ ਬੈਰੀ ਬੁਰੀ ਕੇੜ ਸੀ, ਉਹ ਪਤਾ ਨਹੀਂ ਕਿੱਧਰ ਜਾਂਦੇ। ਉਹ ਇਸ ਕਰਕੇ ਨਹੀਂ ਆਏ ਵੀ ਤੁਸੀਂ ਕਿੱਥੇ ਕਿੱਥੇ, ਕਿਉਂਕਿ ਸੁਖਬੀਰ ਬਾਦਲ ਕਿੱਦਾਂ ਦਾ ਬੈਠਾ ਸੀ ਆ ਕੇ, 3 ਦਿਨ ਪਹਿਲਾਂ ਬਹਿ ਗਿਆ ਸੀ ਆ ਕੇ ਹੋਟਲ 'ਚ। ਕਿਹਨੂੰ ਕਿਹਨੂੰ ਕਿਡਨੈਪ ਕੀਤਾ, ਕਿਹਨੂੰ ਕਿਹਨੂੰ ਖਰੀਦਿਆ, ਕਿਹਨੂੰ ਕਿਹਨੂੰ ਲਾਲਚ ਦਿੱਤਾ ਵੀ ਤੈਨੂੰ ਐਂ ਕਰ ਦੇ, ਤੈਨੂੰ ਐਂ ਕਰ ਦੇ, ਤੈਨੂੰ ਐਂ ਕਰ। ਤੁਸੀਂ ਕਰ ਕੀ ਦਿਓਗੇ? ਮਰੀ ਜ਼ਮੀਨ ਵਾਲੇ ਬੰਦੇ ਲਾਲਚ ਆ ਜਾਂਦੇ ਨੇ। ਤੁਸੀਂ ਜੂਨ 'ਚ ਜਾਂ ਜੁਲਾਈ 'ਚ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋ ਜਾਣੀਆਂ ਨੇ। ਤੁਸੀਂ ਜ਼ਿੰਦਗੀ ਭਰ ਨਹੀਂ ਆ ਸਕਦੇ, ਕਿਉਂਕਿ ਤੁਹਾਡੇ ਮੱਥੇ ਤੇ ਕਲੰਕ ਦਾ ਟਿੱਕਾ ਲੱਗ ਚੁੱਕਿਆ ਹੈ। ਉਹ ਕਲੰਕ ਦਾ ਟਿੱਕਾ ਕੀ ਹੈ, ਮੈਂ ਨਹੀਂ ਕਹਿੰਦਾ, ਤੁਸੀਂ ਸੁਣੋ। ਉਹ ਕਲੰਕ ਦਾ ਟਿੱਕਾ ਕੀ ਹੈ, ਲੋਕਾਂ ਦੇ ਪ੍ਰਤੀਕਰਮ ਕੀ ਨੇ ਇਹਦੇ ਬਾਰੇ, ਜਿਹੜਾ ਤੁਹਾਡਾ ਕੁੱਤਖਾਨਾ ਤੁਸੀਂ ਕੱਲ੍ਹ ਕੀਤਾ ਹੈ ਤੇਜਾ ਸਿੰਘ ਸਮੁੰਦਰੀ ਹਾਲ ਵਰਗੀ ਪਵਿੱਤਰ ਸਥਾਨ ਤੇ। ਵਿਰੋਧ ਹੁੰਦਾ ਰਹਿੰਦਾ, ਪਰ ਜੋ ਗੁੰਡਾਗਰਦੀ, ਤਾਨਾਸ਼ਾਹੀ, ਧੱਕੇਸ਼ਾਹੀ ਤੁਸੀਂ ਕੀਤੀ ਹੈ, ਉਹ ਅੱਜ ਤੱਕ ਨਹੀਂ ਹੋਈ। ਸਰਦਾਰ ਸੁਖਦੇਵ ਸਿੰਘ ਭੌਰ 12 ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਰਹੇ, ਸੀਨੀਅਰ ਮੀਤ ਪ੍ਰਧਾਨ ਰਹੇ, ਹੋਰ ਬਹੁਤ ਅਹੁਦਿਆਂ ਤੇ ਕੰਮ ਕੀਤਾ। ਉਹਨਾਂ ਦਾ ਇਸ ਬਾਰੇ ਕੀ ਕਹਿਣਾ ਜੋ ਕੱਲ੍ਹ ਤੁਸੀਂ ਗੁੰਡਾਗਰਦੀ ਕੀਤੀ ਹੈ, ਸੁਣੋ।
ਸਾਡਾ ਸਵਾਲ ਇਹ ਹੈ ਵੀ ਜਿਹੜੇ ਵਿਧੀ ਵਿਧਾਨ ਤੋੜ ਕੇ ਤੁਸੀਂ ਅੱਧੀ ਅੱਧੀ ਰਾਤ ਨੂੰ ਪੱਗਾਂ ਬੰਨ੍ਹਾ ਕੇ ਜਥੇਦਾਰ ਬਣਾਏ ਆ, ਜੇ ਜਥੇਦਾਰਾਂ 'ਚ ਤੇ ਤੁਹਾਡੇ 'ਚ ਹਿੰਮਤ ਹੈ, ਉਹਨਾਂ ਨੂੰ ਕਹੋ ਲੋਕਾਂ ਜਾ ਕੇ ਇਜਲਾਸ 'ਚ ਬੈਠਣ। ਉਹ ਇਜਲਾਸ 'ਚ ਕਿਉਂ ਨਹੀਂ ਬੈਠ ਸਕੇ? ਸ੍ਰੀ ਹਰਿਮੰਦਰ ਸਾਹਿਬ ਦਾ ਹੈੱਡ ਗ੍ਰੰਥੀ ਇਜਲਾਸ 'ਚੋਂ ਗੈਰ ਹਾਜ਼ਰ, ਬਾਕੀ ਤਖਤਾਂ ਦੇ ਜਥੇਦਾਰ ਗੈਰ ਹਾਜ਼ਰ, ਤੇ ਤੁਹਾਡੇ ਕੋਲ ਤੁਹਾਡੇ ਬਣਾਏ ਜਥੇਦਾਰ ਜਿਹੜੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਰੋਲ ਕੇ, ਪੰਥਕ ਮਰਯਾਦਾਵਾਂ ਦਾ ਘਾਣ ਕਰਕੇ, ਇੱਕ ਬੰਦੇ ਨੂੰ ਖੁਸ਼ ਕਰਨ ਲਈ ਸ੍ਰੀ akaltakthsahib ਤੇ ਸ਼੍ਰੋਮਣੀ ਕਮੇਟੀ ਦਾ ਅਪਮਾਨ ਕਰਕੇ ਜਿਹੜੇ ਜਥੇਦਾਰ ਲਾਏ ਆ, ਜੇ ਹਿੰਮਤ ਹੈ ਤਾਂ ਉਹਨਾਂ ਨੂੰ ਕਹੋ ਲੋਕਾਂ ਵਿੱਚ ਦੀ ਲੰਘ ਕੇ ਆਉਣ, ਆ ਕੇ ਬੈਠਣ ਇਜਲਾਸ 'ਚ। ਮੰਨਦੇ ਉਹ ਵੀ ਨੇ, ਪਰੰਤੂ ਇੱਕ ਪਰਿਵਾਰ ਦੀ ਖੁਸ਼ਨੂਦੀ ਲੈਣ ਦੇ ਲਈ, ਇੱਕ ਪਰਿਵਾਰ ਨੂੰ ਖੁਸ਼ ਕਰਨ ਦੇ ਲਈ ਨਾ ਸ਼੍ਰੋਮਣੀ ਕਮੇਟੀ ਛੱਡੀ, ਨਾ akaltakthsahib ਛੱਡਿਆ, ਨਾ ਜਥੇਦਾਰਾਂ ਦਾ ਵਕਾਰ ਛੱਡਿਆ। ਔਰ ਮੈਂ ਸਤਿਗੁਰੂ ਸਾਹਿਬ ਤੋਂ ਡਰ ਕੇ ਇਹ ਗੱਲ ਕਹਿਣੀ ਚਾਹੁੰਦਾ, ਜਿਹੜੇ ਲੋਕ ਉਸ ਪਰਿਵਾਰ ਨੂੰ ਜਾਂ ਅਕਾਲੀ ਦਲ ਨੂੰ ਬਚਾਉਣ ਦੀਆਂ ਗੱਲਾਂ ਕਰਦੇ ਆ ਨਾ, ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਕਿਰਪਾ ਕਰੇਗਾ, ਇਹਨਾਂ ਕੋਲ ਸ਼੍ਰੋਮਣੀ ਕਮੇਟੀ ਵੀ ਨਹੀਂ ਰਹੇਗੀ।
ਤਿੰਨ ਚਾਰ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਰਹੀ, ਪੰਜਾਬ ਸਰਕਾਰ 'ਚ ਮੰਤਰੀ ਰਹੀ, ਐਮਐਲਏ ਰਹੀ, ਇੱਕ ਸਥਾਨਕ ਡੇਰੇ ਦਾ ਚਾਰਜ ਵੀ ਉਹਦੇ ਕੋਲ ਹੈ, ਮਹੰਤਨੀ ਵੀ ਉਹ ਹੈ। ਤੁਹਾਡੇ ਸਾਰਿਆਂ ਨਾਲੋਂ ਵੱਧ ਪੜ੍ਹੀ ਲਿਖੀ, ਸਮਝਦਾਰ, ਗੁਰਮਤਿ ਬਾਰੇ ਗਿਆਨ ਰੱਖਣ ਵਾਲੀ ਹੈ। ਤੁਹਾਨੂੰ ਇੱਕ ਗੱਲ ਨਹੀਂ ਆਉਣ ਦਿੰਦੀ, ਜਿਹਦੇ ਅੰਡਰ ਤੁਹਾਡਾ ਧਾਮੀ ਜਿਹੜਾ ਪ੍ਰਧਾਨ ਬਣਿਆ ਫਿਰਦਾ ਹੈ, ਜਿਹਨੂੰ ਧੇਲੇ ਦੀ ਅਕਲ ਨਹੀਂ, ਉਹ ਉਹਦੇ ਅੰਡਰ ਕੰਮ ਕਰਦਾ ਰਿਹਾ। ਆਹੀ ਹਰਜਿੰਦਰ ਸਿੰਘ ਧਾਮੀ। ਬੀਬੀ ਜਗੀਰ ਕੌਰ ਉਹ ਕੀ ਕਹਿ ਰਹੀ ਹੈ?
ਕਿਰਨਜੋਤ ਖੜੀ ਹੋਈ, ਉਹਦਾ ਸਾਰੇ ਨੇ ਘੇਰਾ ਪਾ ਕੇ ਮਾਈਕ ਖੋਹ ਲਿਆ, ਉਹਨੂੰ ਧੱਕੇ ਮਾਰੇ। ਫਿਰ ਮੈਂ ਖੜੀ ਹੋ ਕੇ ਕਿਹਾ, ਪ੍ਰਧਾਨ ਜੀ, 2 ਮਿੰਟ ਦੇ ਦਿਓ। ਉਹਨਾਂ 2 ਮਿੰਟ ਦਿੱਤੇ, ਪਰ ਇਹਨਾਂ ਨੇ ਨਹੀਂ ਬੋਲਣ ਦਿੱਤਾ, ਧੱਕੇ ਮਾਰ ਕੇ ਪਰੇ ਚਲੇ ਗਏ।
ਲੇਕਿਨ ਵਾਕਆਊਟ ਕਰਕੇ ਆ ਗਏ ਹੋ ਤੁਸੀਂ?
ਅਸੀਂ ਫਿਰ ਕੀ ਕਰੀਏ ਉੱਥੇ? ਜੇ ਸਾਡੇ ਅੱਧੇ ਹਾਊਸ ਦੀ ਇੱਜ਼ਤ ਨਹੀਂ ਇਹਨਾਂ ਨੇ ਕੀਤੀ, ਅਸੀਂ ਹੁਣ ਜਨਰਲ ਹਾਊਸ ਸਪੈਸ਼ਲ ਇਹਨਾਂ ਮਤਿਆਂ ਵਾਸਤੇ ਮੰਗਾਂਗੇ। ਨਹੀਂ ਇਹ ਬੁਲਾਉਣਗੇ, ਅਸੀਂ ਆਪਣਾ ਜਨਰਲ ਹਾਊਸ ਆਪ ਬੁਲਾਵਾਂਗੇ।
ਖਾਨਦਾਨੀ ਟਕਸਾਲੀ ਅਕਾਲੀ, ਮਾਸਟਰ ਤਾਰਾ ਸਿੰਘ ਦੀ ਦੋਹਤਰੀ ਬੀਬੀ ਕਿਰਨਜੋਤ ਕੌਰ, ਜਿਸ ਦੇ ਮੁਕਾਬਲੇ 'ਚ ਤੁਹਾਡੇ ਸਾਰਿਆਂ 'ਚੋਂ ਨਾ ਕੋਈ ਉਹਦੇ ਜਿਹਾ ਗੁਰਸਿੱਖ ਹੈ, ਨਾ ਉਹਦੇ ਜਿੰਨੀ ਕੁਰਬਾਨੀ ਹੈ, ਨਾ ਉਹਦੇ ਜਿੰਨਾ ਕੋਈ ਪੜ੍ਹਿਆ ਲਿਖਿਆ, ਸਾਰਾ ਮੂਰਖਾਂ ਦਾ ਟੋਲਾ ਹੋ ਤੁਸੀਂ। ਤੇ ਜਦੋਂ ਉਹ ਮਤਾ ਲਿਆਉਣ ਲੱਗੀ, ਪਹਿਲਾਂ ਤੁਸੀਂ ਉਹਨੂੰ ਮਾਈਕ ਨਹੀਂ ਦਿੱਤਾ, ਫੇਰ ਤੁਹਾਡੇ ਗੁੰਡਿਆਂ ਨੇ ਉਹਦੇ ਨਾਲ ਧੱਕੇਸ਼ਾਹੀ ਕੀਤੀ, ਉਹਦੇ ਕੋਲੋਂ ਮਾਈਕ ਖੋਹਿਆ। ਓਏ ਓਏ ਸ਼੍ਰੋਮਣੀ ਕਮੇਟੀ ਵਾਲਿਓ, ਤੁਹਾਨੂੰ ਸ਼ਰਮ ਨਹੀਂ ਆਈ ਓਏ? ਤੁਸੀਂ ਬੀਬੀ ਕਿਰਨਜੋਤ ਕੌਰ ਦੇ ਹੱਥੋਂ ਮਾਈਕ ਨਹੀਂ ਖੋਹਿਆ, ਤੁਸੀਂ ਬਾਬੇ ਨਾਨਕ ਦੀ ਬਾਣੀ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਇਸ ਪਾਵਨ ਤੁਕ ਦੀ ਤੋਹੀਨ ਕੀਤੀ ਹੈ ਤੇ ਉਸ ਬੀਬੀ ਨੂੰ ਧੱਕੇ ਮਾਰੇ, ਜਿਹੜੀ ਸਭ ਨਾਲੋਂ ਵੱਧ ਤੁਹਾਡੇ 'ਚ ਇੱਕ ਵੀ ਅਕਾਲੀ ਨਹੀਂ ਉਹਦੇ ਮੁਕਾਬਲੇ। ਉਹ ਬੀਬੀ ਕਿਰਨਜੋਤ ਕੌਰ, ਉਹਦੀਆਂ ਵੀ ਸੁਣ ਲਓ ਦੋ ਗੱਲਾਂ।
ਅੱਜ ਮੈਨੂੰ ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਅੰਤਰਿਮ ਕਮੇਟੀ ਨੇ ਜਥੇਦਾਰ ਸਾਹਿਬਾਨ ਨੂੰ ਲਾਹੁਣ ਵਾਸਤੇ ਫੈਸਲੇ ਕੀਤੇ ਸੀ, ਅਸੀਂ ਜਨਰਲ ਹਾਊਸ ਦੇ ਵਿੱਚ ਉਹ ਦੋ ਅੰਤਰਿਮ ਕਮੇਟੀ ਦੇ ਮਤੇ ਰੱਦ ਕਰਨ ਵਾਸਤੇ 40 ਮੈਂਬਰਾਂ ਨੇ ਲਿਖ ਕੇ ਦਿੱਤਾ ਸੀ ਔਰ ਅਸੂਲਾਂ ਅਨੁਸਾਰ ਉਹ ਏਜੰਡੇ ਦੀ ਆਈਟਮ ਹੋਣੀ ਚਾਹੀਦੀ ਸੀ। ਪਰ ਅੱਜ ਦੀ ਮੀਟਿੰਗ ਦੇ ਵਿੱਚ ਇਹ ਮਸਲਾ ਏਜੰਡੇ ਦੀ ਆਈਟਮ ਨਹੀਂ ਸੀ ਔਰ ਇੱਥੋਂ ਤੱਕ ਕਿ ਜਦੋਂ ਮੈਂ ਖੜੀ ਹੋਈ ਹਾਂ ਗੱਲ ਕਰਨ ਵਾਸਤੇ, ਤਾਂ ਇਸ ਧੜੇ ਦੇ ਕੁਝ ਬੰਦਿਆਂ ਨੇ ਇਹ ਵੀ ਲਿਹਾਜ਼ ਨਹੀਂ ਕੀਤਾ ਕਿ ਇੱਕ ਬੀਬੀ ਮੈਂਬਰ ਖੜੀ ਹੈ। ਇਹ ਇੱਧਰ ਉੱਧਰ ਧੱਕੇ ਮਾਰਨ ਤੇ ਮਾਈਕ ਖੋਹਣ ਤੇ ਭੈੜੀ ਸ਼ਬਦਾਵਲੀ ਵਰਤਣ ਤੇ ਆ ਗਏ। ਔਰ ਇਸ ਕਿਸਮ ਦੀ ਜਿਹੜੀ ਘਟੀਆ ਕਾਰਵਾਈ ਅੱਜ ਇਸ ਬਾਦਲ ਦਲ ਦੇ ਸ਼੍ਰੋਮਣੀ ਕਮੇਟੀ ਮੈਂਬਰਾਂ ਨੇ ਕੀਤੀ ਹੈ, ਉਹਦੀ ਮੈਂ ਬਹੁਤ ਨਿੰਦਾ ਕਰਦੀ ਹਾਂ। ਮਤੇ ਤਾਂ ਇੱਕ ਗੱਲ, ਤੇ ਤੁਹਾਨੂੰ ਤਾਂ ਇਹ ਤਮੀਜ਼ ਨਹੀਂ ਹੈਗੀ ਕਿ ਇੱਕ ਅਗਰ ਬੀਬੀ ਮਸਲਾ ਪੰਥਕ ਉਠਾ ਰਹੀ ਹੈ ਔਰ ਤੁਸੀਂ ਉਸ ਪੰਥਕ ਮਸਲੇ ਨੂੰ ਸੁਣਨਾ ਕੀ ਹੈ, ਤੁਹਾਨੂੰ ਤਾਂ ਬਿਹੇਵੀਅਰ ਦੀ ਤੁਹਾਡੀ ਜਿਹੜੀ ਹੈਗੀ ਹੈ, ਤੁਹਾਨੂੰ ਸਿੱਖਣ ਦੀ ਜ਼ਰੂਰਤ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਥੇ ਬਸ ਨਹੀਂ ਕਰਾਂਗੇ। ਸਾਨੂੰ ਇਹ ਅਧਿਕਾਰ ਹੈ ਕਿ ਜਦੋਂ ਕਿਸੇ ਮੁੱਦੇ ਦੇ ਉੱਪਰ ਵਿਚਾਰ ਨਹੀਂ ਹੁੰਦੀ ਤਾਂ 15 ਮੈਂਬਰ ਪਹਿਲੇ ਨੋਟਿਸ ਦੇ ਕੇ ਆਪਣੇ ਲੈਵਲ ਦੇ ਉੱਪਰ ਜਨਰਲ ਹਾਊਸ ਬੁਲਾ ਸਕਦੇ ਹਨ ਔਰ ਅਸੀਂ ਵਿਚਾਰ ਕਰਾਂਗੇ ਕਿ ਇਸ ਮੁੱਦੇ ਦੇ ਉੱਪਰ ਅਸੀਂ ਮੈਂਬਰ ਇਕੱਠੇ ਹੋ ਕੇ ਦੁਬਾਰਾ ਜਨਰਲ ਹਾਊਸ ਬੁਲਾਈਏ। ਜੇ ਤਾਂ ਪ੍ਰਧਾਨ ਜੀ ਬੁਲਾਣਗੇ ਤੇ ਬਹੁਤ ਵਧੀਆ, ਜੇ ਨਹੀਂ ਬੁਲਾਣਗੇ ਤਾਂ ਵੀ ਕਾਨੂੰਨ ਦੇ ਅਨੁਸਾਰ ਸਾਨੂੰ 15 ਮੈਂਬਰਾਂ ਨੂੰ ਅਧਿਕਾਰ ਹੋਏਗਾ ਕਿ ਅਸੀਂ ਜਨਰਲ ਹਾਊਸ ਬੁਲਾ ਕੇ ਇਸ ਬਾਰੇ ਵਿਚਾਰ ਵੀ ਕਰੀਏ ਔਰ ਇਸ ਬਾਰੇ ਕੋਈ ਫੈਸਲਾ ਵੀ ਕਰੀਏ।
ਓਏ ਹੋਰ ਸੁਣਿਓ ਓਏ, ਓਏ ਅੰਤਰਿਮ ਕਮੇਟੀ ਵਾਲਿਓ, ਓਏ ਧਾਮੀ, ਉਹ ਰਘੂਜੀਤ ਬਿਰਕ, ਅੱਜ ਤੱਕ ਦੇ ਇਤਿਹਾਸ ਕਦੇ ਐਸਾ ਨਹੀਂ ਹੋਇਆ ਕਿ ਸ਼੍ਰੋਮਣੀ ਕਮੇਟੀ ਦਾ ਸਾਲਾਨਾ ਹੋਵੇ ਇਜਲਾਸ, ਜਨਰਲ ਇਜਲਾਸ, ਬਜਟ ਇਜਲਾਸ, ਉਹਦੇ ਵਿੱਚ ਸ਼੍ਰੀ akaltakthsahib ਦੇ ਜਥੇਦਾਰ ਨਾ ਹੋਣ, ਬਲਕਿ ਉਹ 'ਚ ਪੰਜਾਂ ਤਖਤਾਂ ਦੇ ਜਥੇਦਾਰ ਹੁੰਦੇ ਨੇ। ਇਹ ਰਿਕਾਰਡ ਹੈ, ਕੱਢ ਲਓ ਕਾਗਜ਼ ਪੁਰਾਣੇ ਦੇਖ ਲਓ। ਤੇ ਉਹਦੇ 'ਚ ਦਰਬਾਰ ਸਾਹਿਬ ਦਾ ਮੁੱਖ ਗ੍ਰੰਥੀ ਨਾ ਹੋਵੇ। ਓਏ ਸ਼ਰਮ ਕਰੋ ਓਏ, ਓਏ ਪੰਜਾਂ ਸਿੰਘ ਸਾਹਿਬਾਨਾਂ ਦਾ ਕੋਈ ਨਹੀਂ ਸੀ, ਦਰਬਾਰ ਸਾਹਿਬ ਦਾ ਮੁੱਖ ਗ੍ਰੰਥੀ ਨਹੀਂ ਸੀ ਉੱਥੇ। ਓਏ ਹੋਰ ਤਾਂ ਹੋਰ, ਉਹ ਸਰਨੇ ਵਾਲਾ ਜਥੇਦਾਰ ਗੜਗੱਜ ਸਾਹਿਬ, ਜਿਹਨੂੰ ਰਾਤ ਦੇ 2:50 ਤੇ ਦਸਤਾਰ ਧਰੀ ਸੀ, ਉਹਦੇ ਸਿਰ ਤੇ ਦਸਤਾਰ ਬੰਦੀ ਨਹੀਂ ਸੀ, ਦਸਤਾਰ ਧਰੀ ਸੀ। ਤੇ ਹੁਣ ਉਹ ਪਿੰਡਾਂ 'ਚ ਘਰਾਂ ਘਰਾਂ 'ਚ ਜਾ ਕੇ ਇਕੱਲੇ ਇਕੱਲੇ ਤੋਂ ਦਸਤਾਰ ਸਿਰ ਤੇ ਧਰਾਉਂਦਾ ਫਿਰਦਾ, ਪੱਗਾਂ ਦਾ ਢੇਰ ਲਾ ਛੱਡਿਆ ਉਹਨੇ। ਓਏ ਉਹ ਵੀ ਨਹੀਂ ਗੱਜਿਆ ਕੱਲ੍ਹ, ਕਿਉਂ ਨਹੀਂ ਆਇਆ ਉਹ? ਕਿਉਂਕਿ ਪਤਾ ਸੀ ਕਿ ਉਹਨੂੰ ਸੰਗਤਾਂ ਨੇ ਮਾਨਤਾ ਨਹੀਂ ਦਿੱਤੀ। ਵੈਸੇ ਤਾਂ ਜਿਵੇਂ ਕਹਿੰਦੇ ਅੱਕਾਂ 'ਚ ਰਿੰਡ ਪ੍ਰਧਾਨ, ਓਏ ਸ਼੍ਰੋਮਣੀ ਕਮੇਟੀ ਵਾਲਿਓ, ਤੁਹਾਡਾ ਜਿਹੜਾ ਰਿੰਡ ਪ੍ਰਧਾਨ ਹੈ, ਕਹਿੰਦੇ ਨੇ ਵੀ ਇਹ ਹਰਜਿੰਦਰ ਸਿੰਘ ਧਾਮੀ ਐਡਵੋਕੇਟ ਹੈ। ਮੈਂ ਇਹ ਸਮਝਦਾ ਵੀ ਇਹਨੇ ਲਾ ਦਾ ਊੜਾ ਆੜਾ ਵੀ ਨਹੀਂ ਪੜ੍ਹਿਆ ਹੈਗਾ। ਓਏ ਐਡਵੋਕੇਟ ਹੁੰਦਾ ਹੋਇਆ ਹਰਜਿੰਦਰ ਸਿੰਘ ਧਾਮੀ ਤੀਜੀ ਵਾਰ ਪ੍ਰਧਾਨ ਬਣਿਆ। ਓਏ ਤੈਨੂੰ ਧਾਮੀ, ਓਏ ਇੰਨੀ ਵੀ ਅਕਲ ਨਹੀਂ ਕਿ 1925 ਜਿਹੜਾ ਐਕਟ ਬਣਿਆ ਸੀ, ਗੁਰਦੁਆਰਾ ਐਕਟ ਜਿਹੜਾ ਬਣਿਆ ਸੀ, ਉਹਦੀਆਂ ਧਾਰਾਵਾਂ ਤਾਂ ਪੜ੍ਹ ਲੈਂਦਾ। ਸਾਡੇ ਮਾਸਟਰ ਹੁੰਦੇ ਸੀ, ਹੈੱਡ ਮਾਸਟਰ ਸਰਦਾਰ ਆਲਮ ਸਿੰਘ, ਉਹ ਕਹਿੰਦੇ ਸੀ, ਉਹ ਉੱਲੂ ਦੇ ਪੱਠਿਓ, ਸੱਚਮੁੱਚ ਤੂੰ ਉੱਲੂ ਦਾ ਪੱਠਾ ਹੈ। ਕਿਉਂ ਉਹਨੂੰ ਕਹਿੰਦੇ ਸੀ ਉੱਲੂ ਦਾ ਪੱਠਾ? ਜਿਹੜੇ ਨੂੰ ਪਤਾ ਨਾ ਹੁੰਦਾ ਕਿਸੇ ਸਵਾਲ ਦਾ। ਹਰਜਿੰਦਰ ਸਿੰਘ ਧਾਮੀ, ਕੀ ਤੈਨੂੰ ਪਤਾ ਨਹੀਂ ਕਿ 1925 ਦਾ ਐਕਟ ਕੀ ਕਹਿੰਦਾ ਹੈ? ਐਕਟ ਇਹ ਕਹਿੰਦਾ ਹੈ, ਜੇ ਸ਼੍ਰੋਮਣੀ ਕਮੇਟੀ ਦੇ ਘੱਟੋ ਘੱਟ 10 ਮੈਂਬਰ ਲਿਖ ਕੇ ਦੇ ਦੇਣ ਵੀ ਆਹ ਮਤਾ ਜਿਹੜਾ ਹੈਗਾ, ਆਹ ਸਾਡੀ ਅਰਜ਼ੀ ਹੈ, ਇਸ ਤੇ ਜਨਰਲ ਇਜਲਾਸ ਬੁਲਾਇਆ ਜਾਵੇ, ਤਾਂ 15 ਦਿਨਾਂ ਦੇ ਨੋਟਿਸ ਦੇ ਅੰਦਰ ਅੰਦਰ ਪ੍ਰਧਾਨ ਨੂੰ ਇਜਲਾਸ ਬੁਲਾਉਣਾ ਪਊਗਾ। ਕਿਉਂ ਏ ਧਾਮੀ, ਕੀ ਤੈਨੂੰ ਪਤਾ ਨਹੀਂ ਮੀਸਣਿਆ? ਤੈਨੂੰ ਪਤਾ ਸੀ, ਪਰ ਤੂੰ ਲੁੱਚਪਣਾ ਕੀਤਾ। ਤੈਨੂੰ ਇਹ ਵੀ ਪਤਾ ਹੈ ਧਾਮੀ, ਤੈਨੂੰ ਹੁਣ ਲਿਖ ਕੇ ਦੇਣਗੇ ਬੀਬੀ ਕਿਰਨਜੋਤ ਕੌਰ, ਉਹ ਮਤਾ ਲਿਖ ਕੇ ਦੇਊਗੀ ਤੇ ਤੈਨੂੰ ਜਨਰਲ ਇਜਲਾਸ ਸੱਦਣਾ ਪਊਗਾ। ਜੇ ਤੂੰ ਨਾ ਇਜਲਾਸ ਬੁਲਾਇਆ ਤਾਂ 21 ਦਿਨਾਂ ਦਾ ਨੋਟਿਸ ਦੇ ਕੇ, ਸਾਰਿਆਂ ਨੂੰ ਸੂਚਨਾ ਦੇ ਕੇ ਜਨਰਲ ਇਜਲਾਸ ਬੁਲਾਇਆ ਜਾਊਗਾ। ਤੇ ਘੱਟੋ ਘੱਟ ਸੁਣੋ ਐਡਵੋਕੇਟਾ, ਘੱਟੋ ਘੱਟ 31 ਮੈਂਬਰ ਜੇ ਹੋ ਗਏ ਤਾਂ ਸ਼੍ਰੋਮਣੀ ਕਮੇਟੀ ਦੇ ਜਨਰਲ ਕੋਰਮ ਪੂਰਾ ਹੋਊਗਾ ਤੇ ਉਸ ਕੋਰਮ 'ਚ ਤੇਰਾ ਨੱਕ, ਉਹ ਕਹਿੰਦੇ ਨੇ ਪੰਜਾਬੀ 'ਚ, ਤੇਰੀ ਘਿੱਸੀ ਕਰਾ ਦੇਣਗੇ। ਅਣਖ ਜਾਗੂਗੀ ਉਦੋਂ ਤੱਕ। ਲੋਕਾਂ ਦੇ ਛਿੱਤਰ ਮਾਰ ਮਾਰ ਕੇ ਤੁਹਾਨੂੰ ਅਕਲ ਲਿਆ ਦੇਣੀ ਹੈ। ਇਜਲਾਸ ਹੋਊਗਾ, ਹੋਰ ਤਾਂ ਹੋਰ ਤੁਹਾਨੂੰ ਕਾਨੂੰਨੀ ਤੌਰ ਤੇ ਸਜ਼ਾ ਵੀ ਹੋਊਗੀ ਤੇਰੇ ਵਿਰਕ ਨੂੰ, ਉਹ ਜਾਂਚ ਕਮੇਟੀ ਵਾਲੇ ਮਾਮਲੇ 'ਚ ਉਹ ਜਿਹੜੇ ਦੋਸ਼ ਬੇਬੁਨਿਆਦ ਲਾਏ ਨੇ, ਕਿਉਂਕਿ ਉਹ ਇਹ ਮਨੁੱਖੀ ਅਧਿਕਾਰ ਸੰਗਠਨ ਨੇ ਤੁਹਾਡਾ ਪਿਓ ਨਿਰਦੋਸ਼ ਕਰਾਰ ਦਿੱਤਾ, ਤੁਸੀਂ ਸਾਜ਼ਿਸ਼ ਕਰਤਾ ਆ ਗਏ। ਓਏ ਰਘੁਜੀਤ ਵਰਗਿਓ, ਤੁਸੀਂ ਸਾਜ਼ਿਸ਼ ਕਰਤਾ ਹੋ, ਸਾਜ਼ਿਸ਼ ਅਧੀਨ ਉਹ ਸਾਜ਼ਿਸ਼ ਦਾ ਕੇਸ, ਫਰਾਡ ਦਾ ਕੇਸ ਧਾਮੀ ਤੇਰੇ ਚਾਰ ਮੈਂਬਰਾਂ ਤੇ ਵੀ ਚੱਲੂਗਾ, ਤੇਰੇ ਤੇ ਵੀ ਚੱਲੂਗਾ, ਕਿਉਂਕਿ ਪ੍ਰਧਾਨਗੀ ਤੇਰੀ ਸੀ। ਓਏ ਧਾਮੀ, ਓਏ ਤੂੰ ਮੈਨੂੰ ਇੱਕ ਹੋਰ ਦੱਸ, ਇੱਕ ਹੋਰ ਇਹ ਦੱਸ, ਜਦੋਂ ਬੀਬੀ ਕਿਰਨਜੋਤ ਕੌਰ ਤੇਰੀ ਪ੍ਰਧਾਨਗੀ ਸੀ ਨਾ ਉੱਥੇ, ਜਦੋਂ ਉਹ ਬੋਲਣ ਲੱਗੀ ਤੇ ਤੂੰ ਮਾਈਕ ਦਿੱਤਾ ਸੀ। ਓਏ ਤੂੰ, ਓਏ ਧਾਮੀ, ਤੂੰ ਮਾਈਕ ਦਿੱਤਾ ਸੀ। ਜਦੋਂ ਤੇਰਾ ਮਾਈਕ ਦਿੱਤਾ ਹੋਇਆ ਬੀਬੀ ਦੇ ਹੱਥੋਂ ਲਗਾੜਿਆਂ ਨੇ ਖੋਹਿਆ, ਉਦੋਂ ਤੂੰ ਕੀ ਕਰਦਾ ਸੀ ਓਏ? ਓਏ ਤੇਰੀ ਨੈਤਿਕਤਾ ਕਿੱਥੇ ਗਈ ਸੀ ਓਏ? ਹੁਸ਼ਿਆਰਪੁਰ ਗਈ ਸੀ ਕਿ ਸੁਖਬੀਰ ਬਾਦਲ ਕੇ ਘਰੇ ਛੱਡਤੀ ਸੀ? ਉਦੋਂ ਤੂੰ ਕਿਉਂ ਨਹੀਂ ਰੋਕਿਆ? ਉਹ ਮਾਈਕ ਬੀਬੀ ਤੋਂ ਨਹੀਂ ਖੋਹਿਆ ਓਏ ਧਾਮੀ, ਉਹ ਤੈਥੋਂ ਖੋਹਿਆ। ਤੇਰੇ ਮੂੰਹ ਤੇ ਚਪੇੜ ਸੀ, ਤੇਰੇ ਬੰਦੇ ਨੇ ਮਾਰੀ। ਮੈਨੂੰ ਪਤਾ ਨਾ ਰਵਿੰਦਰ ਸਿੰਘ ਪਤਾ ਨਹੀਂ ਕੀ ਪੱਖੋ ਕੇ ਸੀਨੀਅਰ ਲੀਡਰ ਹੈ ਉਹ, 70 ਸਾਲ ਦੀ ਉਹਦੀ ਉਮਰ ਹੈ, ਚਿੱਟਾ ਦਾੜ੍ਹਾ ਹੈ। ਓਏ ਉਹਨੂੰ ਸ਼ਰਮ ਨਹੀਂ ਆਈ? ਉਹਨੂੰ ਸ਼ਰਮ ਨਹੀਂ? ਉਹਦੀ ਔਕਾਤ ਕੀ ਹੈ? ਬੀਬੀ ਕਿਰਨਜੋਤ ਕੌਰ ਦੇ ਮੁਕਾਬਲੇ ਤੁਹਾਡੇ ਚੋਂ ਕਿਸੇ ਦੀ ਔਕਾਤ ਨਹੀਂ। ਉਹਨੂੰ ਧੱਕੇ ਮਾਰੇ। ਇਹ ਜਿਹੜਾ ਤੁਹਾਡਾ ਜਲੂਸ ਨਿਕਲਿਆ ਨਾ, ਸਾਰੀ ਦੁਨੀਆ ਨੇ ਦੇਖਿਆ, ਸਾਰੀ ਦੁਨੀਆ ਤੁਹਾਡੇ ਤੇ ਥੂ ਥੂ ਕਰਦੀ ਹੈ। ਉਹ ਤੁਹਾਨੂੰ ਐ ਨਹੀਂ ਪਤਾ ਵੀ ਤੁਹਾਡੀ ਤਾਂ ਕਾਨੂੰਨੀ ਤੌਰ ਤੇ ਤੁਸੀਂ ਮੈਂਬਰ ਹੈ ਹੀ ਨਹੀਂ, ਤੁਸੀਂ ਜਨਰਲ ਇਜਲਾਸ ਲਿਆ ਸਕਦੇ, ਮਤੇ ਵੀ ਨਹੀਂ ਤੁਸੀਂ ਲਿਆ ਸਕਦੇ। ਤੇ ਤੁਸੀਂ ਇਹ ਵੀ ਪਤਾ ਹੈ ਵੀ ਜੂਨ ਜਾਂ ਜੁਲਾਈ 'ਚ ਸ਼੍ਰੋਮਣੀ ਕਮੇਟੀ ਦੀ ਚੋਣ ਹੋ ਰਹੀ ਹੈ। ਸੁਖਬੀਰ ਬਾਦਲ ਦੇ ਸਿਰ ਤੇ ਨਾ ਬੜ੍ਹਕਾਂ ਮਾਰੋ ਵੀ ਤੁਹਾਡਾ ਨੈਟਵਰਕ ਹੈਗਾ, ਹੈਗਾ ਨੈਟਵਰਕ, ਉਹ ਡਰਦਿਆਂ ਦਾ ਹੈ। ਤੁਹਾਡੇ ਚੋਂ ਇੱਕ ਵੀ ਬੰਦਾ ਨਹੀਂ ਜਿੱਤ ਕੇ ਆਊਗਾ। ਇਹ ਦੇਖਦੇ ਜਾਏ, ਦੁਨੀਆ ਭਰ ਦੇ ਸਿੱਖਾਂ ਨੇ ਫੈਸਲਾ ਕਰ ਲਿਆ। ਤੁਹਾਨੂੰ ਖਤਰਾ ਇਹੀ ਹੈ, ਤੁਸੀਂ ਚੀਕਾਂ ਤਾਂ ਮਾਰਦੇ ਹੋ। ਕਿਉਂ? ਕਿਉਂਕਿ ਜਿਹੜੀ ਪੰਜ ਮੈਂਬਰੀ ਕਮੇਟੀ ਆ ਨਾ, ਉਹ ਲੈ ਗਈ ਸਟੈਂਡ। ਥਾਂ ਥਾਂ ਤੇ ਉਹਨਾਂ ਦਾ ਹੋ ਰਿਹਾ ਸਵਾਗਤ, ਚਾਹੇ ਉਹ ਮਲੇਰਕੋਟਲੇ ਵਰਗਾ ਨਿੱਕਾ ਜਿਹਾ ਜ਼ਿਲ੍ਹਾ ਹੋਵੇ, ਉੱਥੇ ਹਜ਼ਾਰਾਂ ਬੰਦੇ ਇਕੱਠੇ ਹੋ ਗਏ, ਚਾਹੇ ਸੰਗਰੂਰ ਦੇ ਵਿੱਚ, ਓਏ ਪਤਾ ਨਹੀਂ ਸਾਰਾ ਸੰਗਰੂਰ ਹੀ ਚੱਲ ਕੇ ਆ ਗਿਆ, ਸਾਰਾ ਸੰਗਰੂਰ ਹੀ ਚੱਲ ਕੇ ਆ ਗਿਆ। ਓਏ ਉਸ ਇਕੱਠ ਨੇ, ਉਹ ਝੁੰਦਾ ਸਾਹਿਬ ਦੇ ਇਕੱਠ ਨੇ ਤੁਹਾਨੂੰ ਤਰੇੜੀਆਂ ਲਿਆਤੀਆਂ। ਉਹ ਭੂੰਦੜ ਵਰਗਿਆਂ ਦੇ ਮਾਪੇ ਮਰ ਗਏ। ਵੈਸੇ ਤਾਂ ਪਹਿਲਾਂ ਦੇ ਮਰੇ ਹੋਏ ਨੇ, ਮਾਪੇ ਮਰ ਗਏ ਕਹਾਵਤ ਹੈ, ਮਾਪੇ ਮਰ ਗਏ। ਹਾਂ ਜੀ, ਏਕਤਾ ਕਰ ਲਓ, ਕਿਉਂ ਤੇਰੇ ਬੰਨ੍ਹੇ ਹੋਏ ਨੇ। ਉਦੋਂ ਕਹਿੰਦੇ ਸੀ ਪਰਚੀਆਂ ਲੈ ਜਾਓ, ਹੁਣ ਤੇਰੀਆਂ ਪਰਚੀਆਂ ਕਿੱਧਰ ਗਈਆਂ? ਪਤਾ ਲੱਗ ਗਿਆ ਤੁਹਾਡੀ ਜਿਹੜੀ ਭਰਤੀ ਹੈ ਉਹ ਬੋਗਸ ਹੈ। ਜਿਹੜੀ ਅਸਲੀ ਭਰਤੀ ਹੈ ਉਹ ਪੰਜ ਮੈਂਬਰੀ ਕਮੇਟੀ ਕਰ ਰਹੀ ਹੈ ਤੇ ਉਹ 'ਚ ਹਜ਼ਾਰਾਂ ਦੀ ਗਿਣਤੀ ਕਾਪੀਆਂ ਲੈਣ ਵਾਲੇ ਇਕੱਠੇ ਹੋ ਰਹੇ ਨੇ। ਸੰਗਰੂਰ ਵਾਲਾ ਇਕੱਠ ਦੇਖ ਲਓ। ਹੁਣ ਤੁਹਾਡੇ ਦਿਨ ਹੋ ਗਏ ਖਤਮ। ਤੁਸੀਂ ਤਾਂ ਹੁਣ ਉਹ ਬੇਸ਼ਰਮ ਹੋ ਜਿਨ੍ਹਾਂ ਦੀ ਡੁੱਲ੍ਹ ਗਈ ਸੀ ਦਾਲ। ਕਹਿੰਦੇ ਯਾਰ ਤਾਂ ਭੁੰਜੇ ਹੀ ਖਾਂਦੇ, ਉਹ ਤੇ ਬੜੀ ਸਵਾਦ ਲੱਗਦੀ ਹੈ ਤੁਹਾਨੂੰ, ਉਹ ਦਾਲ ਐ ਸਵਾਦ ਲੱਗਦੀ ਹੈ। ਇੱਕ ਗੱਲ ਯਾਦ ਰੱਖਿਓ, ਤੁਸੀਂ ਸੰਗਤਾਂ ਨੇ ਤਾਂ ਤੁਹਾਨੂੰ ਨਕਾਰ ਦਿੱਤਾ ਹੈ। ਪਹਿਲਾਂ ਬਾਦਲ ਕਿਆਂ ਨੂੰ ਨਕਾਰਿਆ ਸੀ, ਹੁਣ ਅੱਧੇ ਪਚੱਧੇ ਤੁਸੀਂ ਬਾਦਲ ਕੇ ਉਹਦੇ ਸ਼੍ਰੋਮਣੀ ਕਮੇਟੀ ਤੁਹਾਨੂੰ ਵੀ ਨਕਾਰਤਾ। ਉਹਨਾਂ ਦੀ ਗੈਰਤ ਮਰੀ ਸੀ, ਤੁਹਾਡੀ ਵੀ ਮਰ ਗਈ। ਕਿਉਂ, ਕਿਹਨੇ ਮਾਰੀ ਹੈ? ਸੰਗਤਾਂ ਨੇ। ਸੰਗਤਾਂ ਨੇ ਕਿਉਂ ਮਾਰੀ ਹੈ ਤੁਹਾਡੀ, ਤੁਹਾਨੂੰ ਕਿਉਂ ਰੱਦ ਕੀਤਾ ਹੈ? ਕਿਉਂਕਿ ਤੁਸੀਂ ਅਕਾਲ ਤਖਤ ਨਾਲ ਟੱਕਰ ਲਈ। ਓਏ ਅਬਦਾਲੀ ਦੇ ਪੁੱਤਰੋ, ਓਏ ਮੱਸੇ ਰੰਗੜ ਦੀ ਔਲਾਦੋ, ਓਏ ਇੰਨਾ ਜ਼ੁਲਮ ਤਾਂ ਉਹਨਾਂ ਨੇ ਵੀ ਕੀਤਾ ਸੀ। ਅਬਦਾਲੀ ਨੇ ਵੀ ਸਮਝ ਲਿਆ ਸੀ ਵੀ ਮੈਂ ਇਹਨਾਂ ਦਾ ਕੁਝ ਨਹੀਂ ਵਿਗਾੜ ਸਕਦਾ। ਓਏ ਆ ਗਿਆ ਨਰਾਇਣ ਸਿੰਘ ਚੌੜਾ ਵੀ ਆ ਗਿਆ, ਬੇਕਸੂਰ ਸੀ ਬੰਦਾ, ਉਹ ਵੀ ਆ ਗਿਆ। ਹੁਣ ਦੇਖੋ ਤੇਲ, ਦੇਖੋ ਤੇਲ ਦੀ ਧਾਰ ਦੇਖੋ। ਜ਼ਿਆਦਾ ਆਪਾਂ ਕੀ ਕਹਿਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e quam, dard e quam,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।